Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਤੁਲ ਕੁਮਾਰ, ਜ਼ਿਲ੍ਹਾ ਚੇਅਰਮੈਨ ਹਿਊਮਨ ਸਰਵਿਸ ਸੁਸਾਇਟੀ, ਤੇ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਨਵੇਂ ਸਾਲ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਦੇ ਕੰਮਕਾਰ ਵਿੱਚ ਬਰਕਤ ਪਾਵੇ, ਨਵਾਂ ਸਾਲ ਸਾਰਿਆਂ ਲਈ ਬਹੁਤ ਵਧੀਆ ਆਵੇ ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੇਰੇ ਵੱਲੋਂ ਤੇ ਮੇਰੇ ਪੂਰੇ ਕਮੇਟੀ ਮੈਂਬਰਾਂ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ।
ਪੰਜਾਬੀ ਸਾਹਿਤ ਸਭਾ ਬਲਾਚੌਰ ਵੱਲੋਂ ਆਪਣੀ ਅਠਤਾਲੀਵੀਂ ਵਰ੍ਹੇਗੰਢ ਮੌਕੇ ਬੀਕੇ ਫਾਰਮ ਹਾਊਸ ਪਿੰਡ ਕੌਲਗੜ੍ਹ ਵਿਖੇ ਰੂਬਰੂ ਪ੍ਰੋਗਰਾਮ ਕਰਵਾਇਆ ਗਿਆ। ਇਹ ਜਾਣਕਾਰੀ ਸਰਦਾਰ ਦੀਦਾਰ ਸਿੰਘ ਛੇਤਰਾ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਲਈਏ ਅਸੀਂ ਵੀ ਪ੍ਰਚਾਰਕ ਹੀ ਹਾਂ। ਕੋਈ ਧਰਮ ਦੇ ਖੇਤਰ 'ਚ ਕਰਦਾ, ਕੋਈ ਸਾਹਿਤ ਦੇ ਖੇਤਰ ਦੇ ਵਿੱਚ, ਸੱਭਿਆਚਾਰ ਦੇ ਖੇਤਰ ਵਿੱਚ ਪ੍ਰਚਾਰ ਕਰਦਾ, ਤੇ ਸਾਡੇ ਉਸ ਪ੍ਰਚਾਰ ਦਾ ਜਿਹੜਾ ਮਾਧਿਅਮ ਹੈ ਉਹ ਜਸਵੀਰ ਸਮਰ ਹੋਰੀ ਹਨ। ਤੇ ਸਾਡੇ ਕੋਲ ਬਾਅਦ ਵਿੱਚ ਤੁਹਾਡਾ ਸਾਰੇ ਦਾ ਨਿਚੋੜ ਕੱਢਦੇ ਵੀਰੇ ਸਰਜੀਤ ਜੱਜ ਜੀ। ਉਹ ਮੈਂ ਫਿਰ ਇੱਧਰ ਬੀਬਾ ਸਿਮਰਨ ਸਹਿਜਪਾਲ ਜੀ ਦਾ, ਮੈਂ ਉਹਨਾਂ ਦਾ ਵਿਸ਼ੇਸ਼ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਆਏ। ਪਿਛਲੀ ਵਾਰੀ ਉਹਨਾਂ ਨੂੰ ਕਿਤੇ ਦੂਰ ਜਾਣਾ ਪੈ ਗਿਆ ਸੀ। ਤੇ ਇਹ ਪਰਿਵਾਰ ਜਿਹੜਾ ਇਹ ਤੁਸੀਂ ਸਾਰੇ ਜਾਣਦੇ ਹੋ ਬੜੇ ਚੰਗੀ ਤਰ੍ਹਾਂ, ਸੰਤ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲੇ, ਉਹਨਾਂ ਦੇ ਸੁਪਤਨੀ ਹਨ। ਤੇ ਇਹਨਾਂ ਨੇ ਸਾਨੂੰ ਪੰਜਾਬੀ ਸਾਹਿਤ ਸਭਾ ਬਲਾਚੌਰ ਨੂੰ ਹਰ ਦੋ ਸਾਲ ਬਾਅਦ, ਅੱਗੇ ਅਸੀਂ ਸਾਲ ਬਾਅਦ ਦਿੰਦੇ ਹੁੰਦੇ ਸੀ, ਹੁਣ ਅਸੀਂ ਦੋ ਸਾਲ ਦਾ ਸਮਾਂ ਰੱਖਿਆ। ਦੋ ਸਾਲ ਬਾਅਦ ਜਿਹੜਾ ਸੀ ਡਾਕਟਰ ਸਾਧੂ ਸਿੰਘ ਹਮਦਰਦ ਪੁਰਸਕਾਰ, ਹੁਣ ਤੱਕ ਅਸੀਂ ਉਹ ਲਗਭਗ ਦਸ ਗਿਆਰਾਂ ਪੁਰਸਕਾਰ ਦੇ ਚੁੱਕੇ ਹਾਂ। ਜਸਵੰਤ ਸਿੰਘ ਕਮਲ ਤੋਂ, ਕੁਲਦੀਪ ਨਈਅਰ ਤੋਂ ਲੈ ਕੇ ਮਹੀਪ ਸਿੰਘ, ਪ੍ਰੋਫੈਸਰ ਪਿਆਰਾ ਸਿੰਘ ਭੋਗਲ, ਬਾਬਾ ਬੰਨੂਆਣਾ, ਹਰਭਜਨ ਹਲਵਾਰਵੀ, ਨਿਰੰਜਨ ਤਸਨੀਮ, ਇਸ ਤਰ੍ਹਾਂ ਦੇ ਹੋਰ ਵੀ ਲੇਖਕ ਜਿਹੜਾ ਇਹਨਾਂ ਨੇ ਸਾਨੂੰ ਥਾਪੜਾ ਦਿੱਤਾ, ਤੇ ਅਸੀਂ ਇਹਨਾਂ ਦਾ ਇੱਕ ਵਾਰ ਫਿਰ ਸਾਹਿਤ ਸਭਾ ਵੱਲੋਂ ਤੇ ਆਪਣੇ ਇਲਾਕੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ, ਅਗਲਾ ਪ੍ਰੋਗਰਾਮ ਤੁਹਾਡਾ ਸਟੇਜ ਸਕੱਤਰ ਬਾਰੇ।
ਸਾਥੀਓ, ਮੇਰੀ ਛੋਟੀ ਜਿਹੀ ਕਵਿਤਾ ਯੁੱਗ ਕਵੀ ਪਾਸ਼ ਦੇ ਨਾਂ। ਰੋਜ਼ ਹੀ ਮੌਤ ਉਸ ਨੂੰ ਹੱਸਿਆ ਕਰੇ, ਰੋਜ਼ ਹੀ ਮੌਤ ਉਸ ਨੂੰ ਹੱਸਿਆ ਕਰੇ, ਜ਼ਿੰਦਗੀ ਤੋਂ ਭੱਜ ਜਾਣਾ ਦੱਸਿਆ ਕਰੇ।
ਰੋਜ਼ ਹੀ ਮੌਤ ਉਸ ਨੂੰ ਹੱਸਿਆ ਕਰੇ, ਜ਼ਿੰਦਗੀ ਤੋਂ ਭੱਜ ਜਾਣਾ ਦੱਸਿਆ ਕਰੇ। ਉਸ ਕਿਹਾ ਏ ਜ਼ਿੰਦਗੀ ਕਬੂਲ ਨਹੀਂ, ਉਸ ਕਿਹਾ ਏ ਜ਼ਿੰਦਗੀ ਕਬੂਲ ਨਹੀਂ, ਸੀਸ ਝੁਕੇ ਤਖਤ ਤੇ ਮਨਜ਼ੂਰ। ਹਰ ਕਲੀ ਮਹਿਕੇ ਖਿਲੇ, ਮੈਂ ਤਾਂ ਲੋਚਾਂ ਹਰ ਕਲੀ ਮਹਿਕੇ ਖਿਲੇ, ਵਤਨ ਉਸ ਦਾ ਆਪਣਾ ਫੁੱਲੇ ਫਲੇ। ਰੋਜ਼ ਹੀ ਮੌਤ ਉਸ ਨੂੰ ਹੱਸਿਆ ਕਰੇ, ਜ਼ਿੰਦਗੀ ਤੋਂ ਭੱਜ ਜਾਣਾ।
ਐਸੇ ਹਾਦਸੇ ਦੇਖੇ ਹੰਢਾਏ ਨੇ, ਕਿਸੇ ਦੀ ਸਰਸਰੀ ਗੱਲ ਦਾ ਜੜ੍ਹਾਂ ਤੀਕਰ ਪਸਰ ਜਾਣਾ। ਸ਼ੁਕਰੀਆ ਜੀ। ਇੱਕ ਹੋਰ ਗਜ਼ਲ ਚ ਦੋ ਤਿੰਨ ਲਿਖਿਆ ਕਿ ਕਿਨਾਰਾ ਹੈ, ਨਦੀ ਹੈ, ਨੀਰ ਸਾਰਾ ਗੈਰ ਹਾਜ਼ਰ ਹੈ। ਕਿਨਾਰਾ ਹੈ, ਨਦੀ ਹੈ, ਨੀਰ ਸਾਰਾ ਗੈਰ ਹਾਜ਼ਰ ਹੈ। ਉਹ ਬਿਲਕੁਲ ਨਾਲ ਮੇਰੇ ਬੈਠਾ ਬੈਠਾ ਗੈਰ ਹਾਜ਼ਰ ਹੈ। ਜੋ ਤੈਨੂੰ ਦਿਸ ਰਿਹਾ ਹੈ ਮੀਨਾਰ, ਸਾਰਾ ਖੋਖਲਾ ਹੈ ਅੰਦਰੋਂ। ਜੋ ਤੈਨੂੰ ਦਿਸ ਰਿਹਾ ਹੈ ਮੀਨਾਰ, ਸਾਰਾ ਖੋਖਲਾ ਹੈ ਅੰਦਰੋਂ। ਮੇਰੇ ਹਿੱਸੇ ਦਾ ਮੈਂ ਮੇਰੇ ਚੋਂ ਸਾਰਾ ਗੈਰ ਹਾਜ਼ਰ ਹੈ। ਮੈਂ ਸਾਰੀ ਪੜ੍ਹ ਨਹੀਂ ਸਕਿਆ, ਮਗਰ ਮੈਂ ਪੜ੍ਹ ਲਿਆ ਹੈ ਉਹ। ਮੈਂ ਸਾਰੀ ਪੜ੍ਹ ਨਹੀਂ ਸਕਿਆ, ਮਗਰ ਮੈਂ ਪੜ੍ਹ ਲਿਆ ਹੈ ਉਹ, ਤੇਰੀ ਪੁਸਤਕ 'ਚ ਜਿਹੜਾ ਇੱਕ ਵਰਕਾ ਗੈਰ ਹਾਜ਼ਰ ਹੈ। ਇਹ ਕਿ ਉਹ ਅੱਵਲ ਆ ਗਿਆ ਹੈ ਇਸ ਵਾਰ ਫਿਰ, ਹੁਣ ਤੀਸਰੀ ਵਿੱਚ ਹੈ। ਉਹ ਅੱਵਲ ਆ ਗਿਆ ਹੈ ਇਸ ਵਾਰ ਫਿਰ, ਹੁਣ ਤੀਸਰੀ ਵਿੱਚ ਹੈ। ਬਸ ਇੱਕ ਬੱਚੇ ਦੇ ਅੰਦਰ ਇੱਕ ਬੱਚਾ ਗੈਰ ਹਾਜ਼ਰ ਹੈ। ਨਗਰ ਮੇਰਾ ਤਰੱਕੀ ਵੱਲ ਹੈ ਕੁਝ ਇਸ ਤਰ੍ਹਾਂ। ਨਗਰ ਮੇਰਾ ਤਰੱਕੀ ਵੱਲ ਹੈ ਕੁਝ ਇਸ ਤਰ੍ਹਾਂ, ਹਰ ਘਰ ਇੱਕ ਆਲੀਸ਼ਾਨ ਗਮਲਾ ਹੈ ਤੇ ਪੌਦਾ ਗੈਰ ਹਾਜ਼ਰ ਹੈ।
ਬਹੁਤ ਕੁਝ ਜਿਹੜਾ ਹੈ ਉਹ ਝੱਲਣਾ ਪੈਂਦਾ, ਪਰ ਡਿਪੈਂਡ ਕਰਦਾ ਤੁਹਾਡੇ ਆਪਣੇ ਤੇ ਕਿ ਤੁਸੀਂ ਆਪਣਾ ਨਜ਼ਰੀਆ ਅਗਰ ਤੁਹਾਡਾ ਚੰਗਾ ਹੈ ਤਾਂ ਸਾਰੇ ਹੀ ਚੰਗੇ ਤੁਹਾਨੂੰ ਮਿਲਦੇ ਨੇ। ਸੋ ਜ਼ਿੰਦਗੀ ਦੇ ਵਿੱਚ ਸਟਰਗਲ ਕਰਦੇ ਰਹਿਣਾ ਚਾਹੀਦਾ ਆ। ਔਰ ਮੈਂ ਸਭ ਤੋਂ ਪਹਿਲਾਂ ਐਸ਼ਲੀਨ, ਮੇਰੀ ਬੱਚੀ, ਬਹੁਤ ਹੀ ਪਿਆਰੀ ਬੱਚੀ ਹੈ, ਉਹਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਅ, ਬਹੁਤ ਸਾਰੀਆਂ ਵਧਾਈਆਂ ਦਿੰਦੀ ਹਾਂ ਕਿ ਇਸ ਬੱਚੀ ਨੇ ਅ, ਬਾਹਰਲੇ ਦੇਸ਼ ਵਿੱਚ ਰਹਿ ਕੇ ਵੀ ਆਪਣੇ ਜਿਹੜਾ ਕਲਚਰ ਨੂੰ ਆਪਣੇ ਕੋਲ ਸਾਂਭ ਕੇ ਰੱਖਿਆ। ਔਰ ਇਹਦੇ ਵਿੱਚ ਸਭ ਤੋਂ ਵੱਡਾ ਹੱਥ ਮੈਨੂੰ ਲੱਗਦਾ ਉਹਨਾਂ ਦੇ ਪੇਰੈਂਟਸ ਦਾ ਆ, ਉਹਨਾਂ ਦੀ ਫੈਮਿਲੀ ਦਾ ਆ, ਕਿ ਤੁਸੀਂ ਪੰਜਾਬ ਦੇ ਵਿੱਚ ਵੀ ਅੱਜ ਕੱਲ੍ਹ ਦੇਖ ਰਹੇ ਹੋ ਕਿ ਮੈਨੂੰ ਲੱਗਦਾ ਪੰਜਾਬ 'ਚ ਰਹਿ ਕੇ ਵੀ ਬੱਚੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਨੇ। ਔਰ ਇੱਕ ਬਹੁਤ ਵੱਡੀ ਗੱਲ ਹੈ ਕਿ ਆਸਟ੍ਰੇਲੀਆ ਦੀ ਜੰਮਪਲ ਬੱਚੀ ਸਾਡੇ ਅੱਜ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਹੈ ਔਰ ਵਧੀਆ ਅੱਛੀਆਂ ਜਿਹੜੀਆਂ ਗੱਲਾਂ ਉਹ ਸਿੱਖ ਕੇ ਉੱਥੇ ਆਪਣੇ ਪਰਿਵਾਰ ਦਾ ਨਾਮ ਜਿਹੜਾ ਅੱਗੇ ਜਾ ਕੇ ਹੋਰ ਵੀ ਰੋਸ਼ਨ ਕਰੇਗੀ। ਸਭਾ ਬਲਾਚੌਰ ਦਾ ਮੈਂ ਉਹਨਾਂ ਦਾ ਵੀ, ਦੀਦਾਰ ਸਿੰਘ ਛਤਰਾ ਵੀਰ ਜੀ ਦਾ thanks ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਬੁਲਾਇਆ। ਔਰ ਇੱਕ ਹੋਰ ਜਾਣਕਾਰੀ ਮੈਂ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਡਾਕਟਰ ਸਾਧੂ ਸਿੰਘ ਹਮਦਰਦ ਪੁਰਸਕਾਰ ਜਿਹੜਾ ਚਿਤਰਾ ਜੀ ਨੇ ਇੱਕ ਸ਼ੁਰੂ ਕੀਤਾ ਆ, ਸਾਲ ਦੋ ਸਾਲ ਜਦੋਂ ਵੀ ਮੈਨੂੰ ਲੱਗਦਾ ਉਹ ਇਹ ਅਵਾਰਡ ਫੰਕਸ਼ਨ ਕਰਵਾਇਆ ਕਰਨਗੇ, ਤਾਂ ਉਹਦੇ ਵਿੱਚ ਜਿਹੜੀ ਪੁਰਸਕਾਰ ਰਾਸ਼ੀ ਹੈ ਉਹ ਸਾਡੇ ਪਰਿਵਾਰ ਵੱਲੋਂ ਜੋ ਵੀ ਕੈਂਡੀਡੇਟ ਹੋਏਗਾ ਉਹਨੂੰ ਦਿੱਤੀ ਜਾਏਗੀ। ਤੇ ਅਸੀਂ ਮਤਲਬ ਅਸੀਂ ਤਾਂ ਇੱਕ ਕੋਸ਼ਿਸ਼ ਕਰ ਸਕਦੇ ਹਾਂ ਕਿ ਚਲੋ ਜਿਹੜਾ ਆਪਣਾ ਸਾਹਿਤ ਹੈ ਅਸੀਂ ਉਹਨੂੰ ਜ਼ਿੰਦਾ ਰੱਖੀਏ ਔਰ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਆ ਉਹ ਇਸ ਸਾਹਿਤਕ ਨਾਲ ਜੁੜੀ ਰਹੇ। ਮੈਂ ਜ਼ਿੰਦਗੀ, ਜਿਵੇਂ ਹੁਣ ਸਾਰਿਆਂ ਨੇ ਆਪਣੀ ਆਪਣੀ ਜ਼ਿੰਦਗੀ ਬਾਰੇ ਦੱਸਿਆ, ਗੱਲ ਹੋਈ ਹੈ ਕਿ ਮੈਨੂੰ ਸ਼ਾਇਦ ਉਹ ਜੁੜਨ ਦਾ ਮੌਕਾ ਹੀ ਨਹੀਂ ਮਿਲਿਆ। ਮੈਂ ਜ਼ਿੰਦਗੀ ਦੇ ਉਲਝਣਾਂ ਦੇ ਵਿੱਚ ਇੰਨਾ ਕੁ ਉਲਝੀ ਰਹੀ ਕਿ ਮੈਂ ਉਹ ਜੁੜਨਾ ਚਾਹੁੰਦੀ ਸੀ ਬਟ ਜੁੜ ਨਹੀਂ ਸਕੀ। ਪਰ ਹੁਣ ਪੰਜਾਬੀ ਫਿਲਮਾਂ ਦੇ ਨਾਲ ਜੁੜ ਕੇ ਐਦਾਂ ਲੱਗਦਾ ਹੁੰਦਾ ਹੈ ਕਿ ਪੰਜਾਬੀ ਫਿਲਮਾਂ ਦੇ ਵਿੱਚ ਜਦੋਂ ਅਸੀਂ ਕੋਈ ਵੀ ਕੈਰੈਕਟਰ ਕਰਦੇ ਹਾਂ ਤਾਂ ਉਸ ਕੈਰੈਕਟਰ ਨੂੰ ਅਸੀਂ ਉਹ ਜਿਉਂਦੇ ਹਾਂ। ਜਦ ਤੱਕ ਉਹ ਸਾਡੇ ਅੰਦਰ ਕੈਰੈਕਟਰ ਨਹੀਂ ਆਉਂਦਾ, ਉਦੋਂ ਤੱਕ ਅਸੀਂ ਐਕਟਿੰਗ ਨਹੀਂ ਕਰ ਸਕਦੇ। ਤਾਂ ਉਹ ਹਰ ਕੈਰੈਕਟਰ, ਇੱਕ ਕਲਾਕਾਰ ਇੱਕ ਇਹੋ ਜਿਹਾ ਜ਼ਰੀਆ ਹੈ ਜਿਹਦੇ ਜ਼ਰੀਏ ਤੁਸੀਂ ਕਿੰਨੀ ਤਰ੍ਹਾਂ ਦੀ ਲਾਈਫ ਜਿਉਂਦੇ ਹੋ। ਕਦੇ ਅਸੀਂ ਡਾਕਟਰ ਬਣਦੇ ਹਾਂ, ਕਦੇ ਅਸੀਂ ਮਾਂ ਬਣਦੇ ਹਾਂ, ਕਦੇ ਅਸੀਂ ਭਾਬੀ ਬਣਦੇ ਹਾਂ, ਕਦੇ ਹੋਰ ਤਰ੍ਹਾਂ ਦੇ ਪੁਲਿਸ ਵਾਲੇ ਦਾ ਕੈਰੈਕਟਰ ਕਰਦੇ ਹਾਂ। ਤਾਂ ਉਹ ਉਹ ਸਾਰੇ ਲਾਈਫ 'ਚ ਐਂ ਲੱਗਦਾ ਕਿ ਅਸੀਂ ਉਹ ਸਾਰੇ ਉਹ ਜਿੱਦਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਜਿਉਂਦੇ ਨੇ, ਅਸੀਂ ਉਹੀ ਚੀਜ਼ ਆਪਣੀ ਲਾਈਫ ਦੇ ਵਿੱਚ ਉਹ ਕੈਰੈਕਟਰ ਦੇ ਜ਼ਰੀਏ ਜੀ ਕੇ ਦੇਖਦੇ ਹਾਂ। ਸੋ ਬਹੁਤ ਵਧੀਆ ਲੱਗਦਾ ਆਪਣੀ ਲਾਈਨ ਦੇ ਵਿੱਚ ਕੰਮ ਕਰਕੇ। ਤੇ ਮੈਂ ਜ਼ਿਆਦਾ ਨਾ ਬੋਲਦੇ ਹੋਏ ਸਭ thank you ਕਰਨਾ ਚਾਹੁੰਦੀ ਹਾਂ ਤੁਹਾਡਾ ਸਾਰਿਆਂ ਦਾ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਥੇ ਬੁਲਾਇਆ, ਮੈਨੂੰ ਮਾਣ ਦਿੱਤਾ। ਸੋ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਫਿਲਮੀ ਅਦਾਕਾਰ ਸਿਮਰਨ ਸਹਿਜਪਾਲ ਜੀ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਹਾਜ਼ਰੀਨ, ਬਹੁਤ ਖੂਬਸੂਰਤ ਸਬੱਬ ਸਿਰਜਦੇ ਨੇ। ਪਿੰਡ ਦੀ ਜੂਹ ਖੇਤਾਂ ਦੇ ਵਿਹੜੇ 'ਚ ਬਹੁਤ ਘੱਟ ਹੈ ਪੰਜਾਬ 'ਚ ਇਸ ਕਿਸਮ ਦਾ ਸਿਲਸਿਲਾ। ਦੁਆਬੇ 'ਚ ਤਾਂ ਬਿਲਕੁਲ ਹੀ ਨਹੀਂ ਹੈ। ਪਹਿਲਾਂ ਦੁਆਬੀਆ ਕਹਿ ਗਿਆ, ਇਸ ਕਰਕੇ ਮੈਂ ਵੀ ਕਹਿ ਸਕਦਾ, ਕਿਉਂਕਿ ਮੈਂ ਲੰਬੇ, ਵੈਸੇ ਤਾਂ ਮੈਂ ਵੀ ਹੁਣ ਦੁਆਬੀ ਹਾਂ ਤੀਹ ਪੈਂਤੀ ਸਾਲ ਤੋਂ, ਪਰ ਇਹਦੀ ਗੱਲ ਬਿਲਕੁਲ ਸੱਚ ਹੈ ਕਿ ਮਾਲਵਾ ਇਸ ਖੇਤਰ 'ਚ ਬਹੁਤ ਅੱਗੇ, ਉਹ ਕਿਉਂ ਹੈ, ਮੈਂ ਬਾਅਦ 'ਚ ਗੱਲ ਕਰਾਂਗਾ। ਸਭ ਤੋਂ ਪਹਿਲਾਂ ਮੈਂ ਬੇਟੀ ਐਸ਼ਲੀਨ ਨੂੰ ਵਧਾਈ ਦੇਣਾ ਕਿ ਉਹਨੇ ਉਮਰ 'ਚ ਉਹ ਵੇਖਣਾ ਸਿੱਖ ਲਿਆ ਜੋ ਅਸੀਂ ਬਹੁਤ ਸਾਰੇ ਲੋਕ ਬਹੁਤ ਵੱਡੀ ਉਮਰ ਜਾਂ ਸਾਰੀ ਉਮਰ ਲਾ ਕੇ ਵੀ ਵੇਖਣਾ ਸਿੱਖਦੇ ਨਹੀਂ ਆ। ਵੇਖਦੇ ਬਹੁਤ ਹਾਂ ਅਸੀਂ। ਲਿਖਣਾ, ਸਾਹਿਤ, ਕਵਿਤਾ ਕੋਈ ਵੀ ਰੂਪ ਹੋਵੇ, ਉਹ ਕੁਝ ਨਹੀਂ ਹੈਗਾ। ਉਹਨੂੰ ਵੱਖਰੀ ਤਰ੍ਹਾਂ ਵੇਖਣਾ ਹੈ ਪਹਿਲਾਂ, ਜੋ ਵੀ ਵਾਪਰ ਰਿਹਾ, ਪਿੱਛੇ ਵਾਪਰ ਗਿਆ ਉਹਨੂੰ ਵੀ। ਜੇ ਕੋਈ ਉਹਨੂੰ ਜਿਵੇਂ ਹੈਗਾ ਉਵੇਂ ਹੀ ਵੇਖ ਰਿਹਾ ਹੈ, ਤਾਂ ਫੇਰ ਉਹ ਸਾਰੀ ਉਮਰ ਲਾ ਕੇ ਵੀ ਕੁਝ ਨਹੀਂ ਵੇਖ ਰਿਹਾ। ਸਿਰਫ ਇੱਕੋ ਇੱਕ ਹੀ ਪਹਿਲੀ ਗੱਲ ਹੈ, ਜਿਹਨੂੰ ਵੇਖਣਾ ਆ ਗਿਆ, ਜਿਹਨੂੰ ਸੁਣੇ ਨੂੰ ਸੱਚਮੁੱਚ ਸੁਣਨਾ ਆ ਗਿਆ। ਅਸੀਂ ਸੁਣਦੇ ਹਾਂ, ਸੱਚਮੁੱਚ ਨਹੀਂ ਸੁਣਦੇ। ਵੇਖਦੇ ਹਾਂ, ਸੱਚਮੁੱਚ ਵੇਖਦੇ ਨਹੀਂ ਹਾਂ। ਤੁਰਦੇ ਹਾਂ, ਸੱਚਮੁੱਚ ਤੁਰਦੇ ਨਹੀਂ ਹਾਂ। ਜੋ ਕੋਈ ਕਰਵਾਉਂਦਾ ਉਹ ਕਰੀ ਤੁਰੇ ਜਾਂਦੇ। ਨਹੀਂ ਤਾਂ ਮੈਨੂੰ ਯਾਦ ਹੈ ਕਿ ਅਸੀਂ ਛੋਟੇ ਹੁੰਦਿਆਂ ਤੋਂ ਲੈ ਕੇ ਪੀੜ੍ਹੀਆਂ ਤੋਂ ਵੈਸੇ ਤੇ ਹੀ ਸੁਣਦੇ ਆਏ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ, ਦਸਮ ਪਿਤਾ ਕਹਿੰਦੇ ਆ। ਤੇ ਜਦੋਂ ਇੱਕ ਸਾਧ ਨੇ ਸਾਡੇ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੂੰ ਅਸੀਂ ਭਰਾ ਕਹਿੰਦੇ ਆਏ ਹਾਂ ਵੀ ਇਹ ਸਾਡੇ ਭਰਾ ਆ, ਬਾਬੇ ਕਹਿਣਾ ਸ਼ੁਰੂ ਕਰ ਦਿੱਤਾ, ਤੇ ਪੂਰੇ ਸਿੱਖ ਇਤਿਹਾਸ ਵਿੱਚ ਕਿਤੇ ਮਾਤਾ ਗੁਜਰੀ ਨੂੰ ਗੁੱਜਰ ਕੌਰ ਨਹੀਂ ਕਿਹਾ ਗਿਆ। ਕਿਸੇ ਸਿੱਖ ਇਤਿਹਾਸ ਦੀ ਕਿਤਾਬ ਦੇ ਵਿੱਚ ਕਿਸੇ ਥਾਂ ਤੇ ਨਹੀਂ। ਤੇ ਇੱਕ ਸਾਧ ਨੇ ਉਹਨਾਂ ਨੂੰ ਗੁੱਜਰ ਕੌਰ ਬਣਾ ਦਿੱਤਾ। ਅਸੀਂ ਉਹਦਾ ਵਿਰੋਧ ਕਰਨ ਦੀ ਥਾਂ ਮੰਨਣਾ ਸ਼ੁਰੂ ਕਰ ਦਿੱਤਾ। ਉਹ ਭਾਈ ਜੇ ਸਾਹਿਬਜ਼ਾਦੇ ਸਾਡੇ ਬਾਬੇ ਆ, ਤੇ ਫਿਰ ਗੁਰੂ ਗੋਬਿੰਦ ਸਿੰਘ
ਇਹ ਸਾਡੀ ਸਾਹਿਤ ਸਭਾ ਦੇ ਮੀਤ ਪ੍ਰਧਾਨ ਨੇ, ਇਹਨਾਂ ਨੇ ਬਾਕਮਾਲ ਲਫ਼ਜ਼ਾਂ ਦੇ ਰਾਹੀਂ ਸਾਂਝ ਪਾਈ ਹੈ। ਤੇ ਹੁਣ ਮੈਂ ਬੇਨਤੀ ਕਰਾਂਗਾ ਨਵਜੋਤ ਸਾਹਿਤ ਸੰਸਥਾ ਦੇ ਪ੍ਰਧਾਨ, ਜਿਹੜੇ ਕਿ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ, ਗੁਰਨੇਕ ਸ਼ੇਰ ਜੀ, ਆਪਣੀ ਜਿਹੜੀ ਨਬਜ਼ ਰਾਹੀਂ ਹੈ ਉਹ ਸਾਂਝ ਪਾਉਣਗੇ ਸਾਡੇ ਨਾਲ। ਗੁਰਨੇਕ ਸ਼ੇਰ।
ਪੰਜਾਬੀ ਸਾਹਿਤ ਦੀਆਂ ਮਾਇਨਾਜ਼ ਹਸਤੀਆਂ ਅਤੇ ਬਹੁਤ ਅੱਜ ਬੇਟੀ ਐਸ਼ਲੀਨ ਖੈਲਾ ਦੀ ਪੁਸਤਕ ਨੂੰ ਰਿਲੀਜ਼ ਕਰਨ ਲਈ ਪਹੁੰਚੇ ਹੋਏ ਲੇਖਕ ਵੀਰ, ਸਰੋਤਾ ਜਨ, ਮੈਂ ਅਮਰਜੀਤ ਖੈਲਾ ਜੀ। ਧੌਣਾਂ ਉੱਚੀਆਂ ਕਰਨ ਅੱਜ ਮਾਪੇ, ਧੌਣਾਂ ਉੱਚੀਆਂ ਕਰਨ ਅੱਜ ਮਾਪੇ ਕੇ ਵੇਲੇ ਨੇ ਤਰੱਕੀਆਂ ਦੇ, ਧੀਆਂ ਧਨ ਨਾ ਪਰਾਇਆ ਹੁਣ ਲੋਕੋ ਇਹ ਤਾਰੇ ਬਣੇ ਅੱਖੀਆਂ ਦੇ, ਧੀਆਂ ਧਨ ਨਾ ਪਰਾਇਆ ਹੁਣ ਲੋਕੋ ਇਹ ਤਾਰੇ ਬਣੇ ਅੱਖੀਆਂ ਦੇ।
ਕਹਿੰਦੇ ਹਿੰਮਤਾਂ ਦੇ ਅੱਗੇ ਹੁੰਦੀ ਲਕਸ਼ਮੀ ਪੱਖੇ ਦੇ ਅੱਗੇ ਜਿਵੇਂ ਪੌਣ ਹੈ। ਜਦੋਂ ਬੰਦਸ਼ਾਂ ਚੋਂ ਬਾਹਰ ਜਈਆਂ ਆਈਆਂ, ਉਹ ਅੱਜ ਜੱਜ ਬਣੀ ਦੇਖੋ ਕੌਣ ਹੈ, ਔਰ ਲੇਖਕਾ ਬਣੀ ਦੇਖੋ ਕੌਣ ਹੈ। ਚੰਦ ਤਾਰਿਆਂ ਦੀ ਢੋਲਾ ਆਈਆਂ, ਚੰਦ ਤਾਰਿਆਂ ਦੀ ਢੋਲਾ ਆਈਆਂ, ਫੌਲਾਦ ਜਿਹੀਆਂ ਪੱਕੀਆਂ ਨੇ। ਧੀਆਂ ਧਨ ਨਾ ਪਰਾਇਆ ਹੁਣ ਲੋਕੋ, ਇਹ ਤਾਰੇ ਬਣੇ ਅੱਖੀਆਂ ਦੇ। ਮੁੰਡਿਆਂ ਸ਼ਰਮ ਜਿਹੀ ਆਵੇ ਕਿ ਨਸ਼ਿਆਂ ਨੇ ਖਾ ਲਏ ਗੱਭਰੂ, ਭੁੱਲੇ ਸਭਿਅਤਾ ਤੇ ਮਾਪੇ ਚੀਸ ਵੱਟ ਕੇ, ਉਹ ਕਿਹੜਾ ਇਹਨਾਂ ਨਾਲ ਝਗੜੂ। ਕਮੀ ਕੁੜੀਆਂ ਨੇ ਪੂਰੀ ਸਾਰੀ ਕਰਤੀ, ਕਮੀ ਕੁੜੀਆਂ ਨੇ ਪੂਰੀ ਸਾਰੀ ਕਰਤੀ, ਪੜ੍ਹਾਈ ਵਿੱਚ ਪੱਕੀਆਂ ਨੇ। ਧੀਆਂ ਥੰਨ ਨਾ ਪਰਾਇਆ ਹੁਣ ਲੋਕੋ, ਇਹ ਤਾਰੇ ਬਣੇ ਅੱਖੀਆਂ ਦੇ। ਧਿਆਨ ਦੇਣਾ ਜੀ। ਪਹਿਲਾਂ ਦਾਜ ਲਈ ਮਰਨ ਦੇ ਕਿੱਸੇ ਕਿ ਹੁਣ ਖੁਦ ਦਾਜ ਬਣੀਆਂ। ਪਹਿਲਾਂ ਦਾਜ ਲਈ ਮਰਨ ਦੇ ਕਿੱਸੇ ਕਿ ਹੁਣ ਖੁਦ ਦਾਜ ਬਣੀਆਂ। ਹਰ ਸੁਰਖੀ ਬਟੋਰੀ ਅਖਬਾਰ ਦੀ, ਸਿਰਾਂ ਦੇ ਸੋਹਣੇ ਤਾਜ ਬਣੀਆਂ। ਹਰ ਸੁਰਖੀ ਬਟੋਰੀ ਅਖਬਾਰ ਦੀ, ਸਿਰਾਂ ਦੇ ਸੋਹਣੇ ਤਾਜ ਬਣੀਆਂ। ਕਿੱਸੇ ਹੋ ਗਏ ਪੁਰਾਣੇ ਹੁਣ ਸਾਰੇ, ਕਿੱਸੇ ਹੋ ਗਏ ਪੁਰਾਣੇ ਹੁਣ ਸਾਰੇ, ਬਰੋਲੇ ਬਣ ਨੱਚੀਆਂ ਦੇ। ਧੀਆਂ ਥੰਨ ਨਾ ਪਰਾਇਆ ਹੁਣ ਲੋਕੋ, ਇਹ ਤਾਰੇ ਬਣੇ ਅੱਖੀਆਂ ਦੇ। ਧਿਆਨ ਦੇਣਾ ਜੀ। ਅੱਜ ਤੱਕ ਪਗੜੀ ਦੇ ਰੌਲੇ ਪੈਂਦੇ ਆ ਕਿ ਪਗੜੀ ਰੋਲਤੀ ਧੀ ਨੇ, ਉੱਤੇ ਦੋ ਕੁ ਲਾਈਨਾਂ ਲਿਖੀਆਂ। ਰੌਲੇ ਪੱਗ ਦੇ ਨਾ ਪੈਂਦੇ ਹੁਣ ਦੇਖੇ, ਇਹ ਪਗੜੀ ਦੀ ਸ਼ਾਨ ਬਣੀਆਂ। ਰੌਲੇ ਪੱਗ ਦੇ ਨਾ ਪੈਂਦੇ ਹੁਣ ਦੇਖੇ, ਇਹ ਪਗੜੀ ਦੀ ਸ਼ਾਨ ਬਣੀਆਂ। ਉਹ ਸਾਰੇ ਖੇਤਰਾਂ 'ਚ ਮੱਲਾਂ ਮਾਰੀ ਜਾਣੀਆਂ ਕਿ ਬੇਟੀਆਂ ਮਹਾਨ ਬਣੀਆਂ। ਸਾਰੇ ਖੇਤਰਾਂ 'ਚ ਮੱਲਾਂ ਮਾਰੀ ਜਾਨੀਆਂ ਕਿ ਬੇਟੀਆਂ ਮਹਾਨ ਬਣੀਆਂ। ਸ਼ੇਰ ਕਰਦਾ ਸੁਜਾਲਪੁਰੀ ਸਿੱਜਦੇ, ਸ਼ੇਰ ਕਰਦਾ ਸੁਜਾਲਪੁਰੀ ਸਿੱਜਦੇ, ਦਿਲੋਂ ਨੇੜੇ ਬੱਚੀਆਂ ਦੇ। ਧੀਆਂ ਥੰਨ ਨਾ ਪਰਾਇਆ ਹੁਣ ਲੋਕੋ, ਇਹ ਤਾਰੇ ਬਣੇ ਅੱਖੀਆਂ ਦੇ। ਧੀਆਂ ਥੰਨ ਨਾ ਪਰਾਇਆ ਹੁਣ ਲੋਕੋ, ਇਹ ਤਾਰੇ ਬਣੇ ਅੱਖੀਆਂ ਦੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਗੁਰਨੇਕ ਸਿੰਘ।